کہندا، ਕੱਚੇ ਕੋਠੇ ਢਾਹ ਕੇ ਕੋਠੀ ਪੈ ਗਈ ਏ। ਕੱਚੇ ਕੋਠੇ ਢਾਹ ਕੇ ਕੋਠੀ ਪੈ ਗਈ ਏ, ਘਰ ਦੇ ਵਿੱਚ ਕੋਈ ਥਾਂ ਨਾ ਕੱਚੀ ਰਹਿ ਗਈ ਏ। ਡਰਾਇੰਗ ਰੂਮ ਤੇ ਲੌਬੀ ਬਾਹਲੇ ਸਜੇ ਨੇ, ਓਪਨ ਵਿੱਚ ਰਸੋਈ ਦੇ ਭਾਂਡੇ ਫੱਬੇ ਨੇ। ਕਮਰੇ ਅੱਡੋ ਅੱਡ ਨੇ ਸਭਨਾਂ ਜੀਆਂ ਦੇ, ਨਾਲੇ ਮੀਆਂ ਬੀਬੀ ਪੁੱਤਰ ਧੀਆਂ ਦੇ। ਤੇ ਬੈੱਡਰੂਮ ਵੀ ਤਿੰਨ ਚਾਰ ਵਿੱਚ ਬਣਾਏ ਨੇ, ਤੇ ਰੰਗ ਰੋਗਨ ਜਿਹਾ ਕਰ ਕੇ ਬੜੇ ਸਜਾਏ ਨੇ। ਪਰ ਘਰ ਦੇ ਵਿੱਚ ਆਉਂਦੇ, ਪਰ ਘਰ ਦੇ ਵਿੱਚ ਆਉਂਦੇ ਚਿੜੀਆਂ ਕਾਂ ਨਹੀਂ। ਤੇ ਮੰਜੀ ਡਾਹੁਣ ਨੂੰ ਬਾਪੂ ਦੀ ਕੋਈ, ਤੇ ਮੰਜੀ ਡਾਹੁਣ ਨੂੰ ਬਾਪੂ ਦੀ ਕੋਈ। ਅੱਜ ਦੀ ਤਰਾਸਦੀ ਹੈ।
ਠੀਕ ਹੈ।
ਬਾਥਰੂਮ ਦੀ ਪੂਰੀ ਟੌਰ ਹੀ ਕੱਢੀ ਏ, ਬਾਥਰੂਮ ਦੀ ਪੂਰੀ ਟੌਰ ਹੀ ਕੱਢੀ ਏ, ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ ਏ। ਟੂਟੀਆਂ ਦੇ ਵਿੱਚ ਪਾਣੀ ਠੰਡੇ ਤੱਤੇ ਨੇ, ਉਹ ਵੰਨ ਸੁਵੰਨੇ ਤੇਲ ਤੇ ਸਾਬਣ, ਵੰਨ ਸੁਵੰਨੇ ਤੇਲ ਤੇ ਸਾਬਣ ਰੱਖੇ ਨੇ। ਉਹ ਫਰਸ਼ਾਂ ਉੱਤੇ ਸੋਹਣਾ ਪੱਥਰ ਲੱਗਿਆ ਏ, ਸੱਜ ਵਿਆਹੀ ਵਾਂਗੂੰ ਦੇ ਘਰ ਸਜਿਆ ਏ। ਪਰ ਬੋਹੜ ਤੇ ਪਿੱਪਲ ਵਰਗੀ ਘਰ ਵਿੱਚ ਛਾਂ ਨਹੀਂ, ਪਰ ਬੋਹੜ ਤੇ ਪਿੱਪਲ ਵਰਗੀ ਘਰ ਵਿੱਚ ਛਾਂ ਨਹੀਂ। ਤੇ ਮੰਜੀ ਡਾਹੁਣ ਨੂੰ ਬਾਪੂ ਦੀ ਕੋਈ, ਤੇ ਮੰਜੀ ਡਾਹੁਣ ਨੂੰ ਬਾਪੂ ਦੀ ਕੋਈ। ਏਸੀ ਗੀਜ਼ਰ ਨਾਲੇ ਹੀਟਰ ਲੱਗੇ ਨੇ, ਏਸੀ ਗੀਜ਼ਰ ਨਾਲੇ ਹੀਟਰ ਲੱਗੇ ਨੇ, ਉਹ ਫੈਂਸੀ ਲਾਈਟਾਂ ਛੱਤ ਨਾਲ ਝੂਮਰ ਬੱਝੇ ਨੇ। ਉਹ ਰੰਗ ਰੋਗਨ ਵੀ ਬਹੁਤਾ ਸੋਹਣਾ ਕਰਿਆ ਏ, ਤੇ ਵਾਲਪੇਪਰ ਵੀ ਕੰਧਾਂ ਉੱਤੇ ਚੜ੍ਹਿਆ ਏ, ਵਾਲਪੇਪਰ ਵੀ ਕੰਧਾਂ ਉੱਤੇ ਚੜ੍ਹਿਆ ਏ। ਤੇ ਆਹ ਸ਼ੇਰ ਸੁਣਨ ਵਾਲਾ, ਬਾਹਰ ਗੇਟ ਤੇ ਜੀ ਆਇਆਂ ਲਿਖਵਾਇਆ ਏ, ਬਾਹਰ ਗੇਟ ਤੇ ਜੀ ਆਇਆਂ ਲਿਖਵਾਇਆ ਏ, ਅੰਦਰ ਸ਼ੇਰ ਦੇ ਵਰਗਾ ਕੁੱਤਾ ਬਹਾਇਆ ਏ। ਖਾਰਾ ਸਾਹਿਬ, ਆਰਜ਼ੂ ਸਾਹਿਬ, ਬਾਹਰ ਗੇਟ ਤੇ ਜੀ ਆਇਆਂ ਲਿਖਵਾਇਆ ਏ, ਅੰਦਰ ਸ਼ੇਰ ਦੇ ਵਰਗਾ ਕੁੱਤਾ ਬਹਾਇਆ ਏ। ਰੋਟੀ ਨਹੀਂ ਉਹ ਮੀਟ ਨਾਲ ਢਿੱਡ ਭਰਦਾ ਏ, ਰਾਜਿਆਂ ਵਾਂਗੂੰ ਉਹ ਤਾਂ ਮੌਜਾਂ ਕਰਦਾ ਏ। ਰੋਟੀ ਨਹੀਂ ਉਹ ਮੀਟ ਨਾਲ ਢਿੱਡ ਭਰਦਾ ਏ, ਰਾਜਿਆਂ ਵਾਂਗੂੰ ਉਹ ਤਾਂ ਮੌਜਾਂ ਕਰਦਾ ਏ। ਵਾਰੇ ਵਾਰੇ ਜਾਵਾਂ ਉਹਦੀਆਂ ਮੜਕਾਂ ਤੇ, ਤੇ ਸੰਗਲੀ ਫੜ ਕੇ ਫਿਰਨ ਤਰਾਉਂਦੇ ਸੜਕਾਂ ਤੇ। ਸੰਗਲੀ ਫੜ ਕੇ ਫਿਰਨ ਤਰਾਉਂਦੇ ਸੜਕਾਂ ਤੇ। ਹੋਰ ਘਰ ਦੇ ਵਿੱਚ ਮੱਝ ਜਾਂ ਗਾਂ ਨਹੀਂ, ਤੇ ਮੰਜੀ ਡਾਹੁਣ ਨੂੰ ਬਾਪੂ ਦੀ ਕੋਈ।
ਐਂਡ ਵਾਲਾ ਪੈਰਾ ਹੈ। ਆਸੇ ਪਾਸੇ ਕਈ ਕੈਮਰੇ ਲਾਏ ਨੇ, ਆਸੇ ਪਾਸੇ ਕਈ ਕੈਮਰੇ ਲਾਏ ਨੇ, ਓਏ ਆਪੇ ਬੂਹੇ ਖੁੱਲ੍ਹਦੇ ਸੈਂਸਰ ਲਾਏ ਨੇ, ਆਪੇ ਬੂਹੇ ਖੁੱਲ੍ਹਦੇ ਸੈਂਸਰ ਲਾਏ ਨੇ। ਤਾੜੀ ਮਾਰਿਆਂ ਆਪੇ ਲਾਈਟਾਂ ਜਗਦੀਆਂ ਨੇ, ਓਏ ਅੰਬਰਾਂ ਦੇ ਚੰਨ ਤਾਰਿਆਂ ਵਾਂਗੂੰ ਸਜਦੀਆਂ ਨੇ। ਪਰ ਜਿੰਨੀ ਵੱਡੀ ਕੋਠੀ ਓਨਾ ਪਿਆਰ ਨਹੀਂ, ਪਰ ਜਿੰਨੀ ਵੱਡੀ ਕੋਠੀ ਓਨਾ ਪਿਆਰ ਨਹੀਂ, ਇੱਕ ਦੂਜੇ ਲਈ ਦਿਲ ਦੇ ਵਿੱਚ ਸਤਿਕਾਰ ਨਹੀਂ। ਗੁਲਾਮੀ ਵਾਲਿਆ ਘਰ ਵਿੱਚ ਦਾਦੀ ਮਾਂ ਨਹੀਂ, ਗੁਲਾਮੀ ਵਾਲਿਆ ਘਰ ਵਿੱਚ ਦਾਦੀ ਮਾਂ ਨਹੀਂ, ਤੇ ਮੰਜੀ ਡਾਹੁਣ ਨੂੰ ਬਾਪੂ ਦੀ ਕੋਈ ਥਾਂ ਨਹੀਂ, ਤੇ ਮੰਜੀ ਡਾਹੁਣ ਨੂੰ ਬਾਪੂ ਦੀ ਕੋਈ ਥਾਂ ਨਹੀਂ।